ਬਹੁਤ ਸਾਰੀ ਉਹ ਹੈ ਇੰਪਰੂਵਮੈਂਟ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਰਣਜੀਤ ਸਿੰਘ ਤੇ ਤੁਸੀਂ ਵੇਖ ਰਹੇ ਹੋ K1 Punjabi TV. ਮਲੇਰਕੋਟਲੇ ਦੇ ਨਾਂ ਤੇ ਜਿਹੜਾ ਪੀਰ ਬਾਬਾ ਨਾਂ ਤੇ ਜਾਣਿਆ ਜਾਂਦਾ ਦਰਬਾਰ ਦੀ, ਹਜ਼ਰਤ ਸ਼ੇਖ ਦੇ ਨਾਂ ਤੇ ਦਰਬਾਰ ਜਾਣਿਆ ਜਾਂਦਾ, ਉੱਥੋਂ ਦੇ ਦਰਬਾਰ ਬਾਰੇ ਅੱਜ ਇਤਿਹਾਸ ਜਾਣਾਂਗੇ ਤੇ ਅਗਲਾ ਇਤਿਹਾਸ ਕੀ ਹੈਗਾ, ਇਹਦੇ ਕਿਤਨਾ ਹੈ। ਸਤਿ ਸ਼੍ਰੀ ਅਕਾਲ।
ਇਹ ਜਿਹੜੇ ਬਜ਼ੁਰਗ ਆਏ ਨੇ, ਅਫਗਾਨਿਸਤਾਨ ਤੋਂ ਆਏ ਸੀਗੇ।
ਠੀਕ ਹੈ ਜੀ।
ਹਿਜਰਤ ਕਰਕੇ ਇੱਥੇ ਆ ਕੇ ਇਹਨਾਂ ਨੇ ਆਰਾਮ ਕੀਤਾ, ਸਟੇ ਕੀਤਾ।
ਅੱਛਾ ਜੀ।
ਇਹਨਾਂ ਦੀ ਕੁਟੀ ਲੱਗੀ ਸੀ, ਜਿਹੜੀ ਆਹ ਦੀਵਾਰ ਬਣੀ ਵੀ ਹੈ, ਇਹ ਚਮਤਕਾਰ ਹੈ।
ਚਮਤਕਾਰ ਹੈ।
ਹਾਂ, ਅੱਛਾ।
ਇਹ ਕਿਹੜੀ ਸੰਨ ਦੇ ਵਿੱਚ ਆ ਗਏ ਫਿਰ?
ਇਹ ਸੰਨ ਤਾਂ ਹੁਣ 5-6 ਸਾਲ ਹੋ ਗਏ ਉਹਨਾਂ ਦੇ। ਉਹ 1500 ਈਸਵੀ ਲਿਖਿਆ ਹੋਇਆ, 1515।
1515?
ਹਾਂ।
1515। ਇਹ ਕਿੰਨਵੀਂ ਪੀੜ੍ਹੀ ਚੱਲਦੀ ਆਉਂਦੀ?
ਇਹ 52 ਪੀੜ੍ਹੀ ਚੱਲਦੀ ਹੈ।
ਅੱਛਾ, 52 ਪੀੜ੍ਹੀ ਚੱਲਦੀ ਆਉਂਦੀ ਆ। ਇੱਥੇ ਜਿਹੜਾ ਵਾ ਪ੍ਰਸ਼ਾਦ ਚੜ੍ਹਾਉਂਦੇ ਜਾਂ ਕੁਛ ਵੀ, ਕਿਹੜੀ ਕਿਹੜੀ ਇੱਥੇ?
ਇਹ ਤਾਂ ਆਪਣੀ ਮੰਨਤ ਹੈ, ਜੋ ਤੁਸੀਂ ਸ਼ਰਧਾ ਲੈ ਕੇ ਆਉਣੀ ਹੋ, ਉੱਥੇ ਅਰਦਾਸ ਕਰਨੀ, ਸ਼ਰਧਾ ਪੂਰੀ ਹੁੰਦੀ ਹੈ।
ਅੱਛਾ, ਜਿਹੜੀ ਮਰਜ਼ੀ ਆਪਣੀ ਮਰਜ਼ੀ ਨਾਲ।
ਹਾਂ, ਮਰਜ਼ੀ ਨਾਲ ਕੁਝ ਚੜ੍ਹਾ ਸਕਦਾ, ਕੁਝ ਵੀ, ਕੋਈ ਇੱਥੇ ਉਹ ਨਹੀਂ ਹੈ, ਬੰਦਿਸ਼ ਨਹੀਂ ਹੈ।
ਅੱਛਾ, ਬੰਦਿਸ਼ ਨਹੀਂ ਆ। ਜਿਵੇਂ ਉਹ ਸੰਗਤ ਆਉਂਦੀ ਆ, ਦੂਰੋਂ ਦੂਰੋਂ ਆਉਂਦੀ ਆ, ਹੋਰ ਵੀ ਆਉਂਦੀ ਆ ਸੰਗਤ, ਕੋਈ ਫੋਟੋ ਖਿੱਚਣ ਦਾ ਕੋਈ ਮਨਾਹੀ ਹੈ?
ਨਾ, ਕੋਈ ਮਨਾਹੀ ਨਹੀਂ ਹੈਗੀ ਉਰੇ। ਫੋਟੋ ਖਿੱਚੋ, ਕੁਛ ਦੇਖੋ, ਸਾਡਾ ਚੱਲਦਾ ਕੇਸ। ਹਾਂਜੀ। ਉੱਥੇ ਕੇਸ ਚੱਲਣ ਕਰਕੇ ਥੋੜ੍ਹਾ ਜਿਹਾ ਹਫੜਾ ਪਈ ਹੋਈ ਹੈ। ਅਸੀਂ ਇਹ ਪਰਿਵਾਰ ਚ 52 ਪੀੜ੍ਹੀ ਸਾਡੀ, ਮੇਰੇ ਫਾਦਰ ਸਾਹਿਬ ਦੇ ਨਾਨਕੇ ਹੈ, ਸਾਡੇ ਦਾਦਕੇ ਹੈ। ਹਾਂ, ਸਾਡਾ ਕੇਸ ਚੱਲਦਾ, ਹੁਣ ਵੈਸੇ ਹੀ ਬੈਠੇ ਆ। ਕੇਸ ਤੇ ਜਿੱਤ ਗਏ, ਫਿਰ ਲੰਗਰ ਵਾਲਾ ਸਭ ਕੁਝ ਬਣੂਗਾ ਉਰੇ।
ਸਭ ਕੁਝ
ਸਭ ਕੁਝ ਬਣਾਵਾ। ਹੁਣ ਉਹ ਕੁਛ ਨਹੀਂ ਬਣਿਆ, ਸਟੇ ਕਰਾਈ ਵੀ ਹੈ, ਹੁਣ ਪੈਸਾ ਖਾਈ ਜਾਂਦੇ ਆ ਫੜ ਦੇ ਨਾਂ ਉੱਪਰ, ਅਸੀਂ ਰੋਕਿਆ ਹੋਇਆ, ਸਟੇ ਕਰਾਈ ਵੀ ਹਾਈ ਕੋਰਟ 'ਚ।
ਠੀਕ ਆ। ਇੱਥੇ ਜਿਹੜੇ ਬਾਬਾ ਜੀ, ਕਿੰਨੇ ਬਾਬਾ ਜੀ ਦੀ ਜਗ੍ਹਾ ਬਣੀ ਹੋਈ ਇੱਥੇ ਅੰਦਰ?
ਇਹ ਤਿੰਨ ਬੇਟੇ ਇਹਨਾਂ ਦੇ।
ਇੱਥੇ।
ਹਜ਼ਰਤ ਸ਼ੇਖ, ਇਹਨਾਂ ਦੀ ਬੀਵੀ ਆ, ਉਹ ਪੁੱਤ ਹੈ, ਆਹ ਤਿੰਨ ਸੇਵਾਦਾਰ ਹੈ।
ਤਿੰਨ ਸੇਵਾਦਾਰ।
ਆਹ ਨਾਈ ਇਹਦਾ ਬਾਲ ਕਰਦੇ ਕਰਦਾ।
ਅੱਛਾ ਬਾਈ।
ਇਹਨਾਂ ਦਾ ਪਰਿਵਾਰ ਅੰਦਰ ਹੈ।
ਪਰਿਵਾਰ।
ਹਾਂ, ਬਾਕੀ ਹੋਰ ਨਾਲ ਆਏ ਸੀ, ਜਿਹਦੇ ਕਰਕੇ ਬਾਹਰ ਹੀ ਹੋਣਗੇ, ਕਬਰਾਂ ਨੇ ਉਹਦੇ ਆਲੇ ਦੁਆਲੇ ਉਹਨਾਂ ਦੀ ਕਬਰਾਂ ਨੇ।
ਹੋਰ ਕੀ ਮੈਸੇਜ ਦੇਣਾ ਚਾਹੁੰਦੇ ਆਉਣ ਵਾਲੀ ਸੰਗਤ ਨੂੰ ਜਿਹੜੀ ਤੁਹਾਡੇ ਕੋਲ ਆਉਂਦੀ ਹੈ?
ਆਉਣ ਵਾਲੀ ਸੰਗਤ ਨੂੰ, ਜਿਹਨਾਂ ਕੇਸ ਜਿੱਤ ਗਏ, ਇੱਥੇ ਉਹ ਚੀਜ਼ ਬਣੂਗੀ ਜਿਹਦੀ ਸੋਚ ਵੀ ਨਹੀਂ ਸਕਦਾ ਕੋਈ।
ਠੀਕ ਹੈ।
ਤੇ ਉਹ ਚੀਜ਼ ਬਣਾ ਦੇਣੀ ਹੈ। ਹੁਣ ਤਾਂ ਦੇਖੋ ਮਜਬੂਰੀ ਸਾਡੀ, ਕੰਧ ਰਾਤੋਂ ਬਣੀ ਵੀ ਹੈ, ਚਮਤਕਾਰ ਹੈ।
ਕੰਧ ਰਾਤੋਂ ਰਾਤ ਬਣੀ?
ਰਾਤੋਂ ਰਾਤ ਬਣੀ ਵੀ ਹੈ। ਇਹ ਕਿਸੇ ਚੱਕੀ ਚਲਾਤੀ ਸੀ।
ਅੱਛਾ।
ਜਿੰਨਾਤ ਬਣਾ ਰਿਹਾ ਸੀ, ਚੱਕੀ ਚਲਾਉਣੋਂ ਡਰ ਕੇ ਛੱਡ ਕੇ ਚਲੇ ਗਿਆ। ਨਹੀਂ ਤਾਂ ਪਤਾ ਨਹੀਂ ਕੁਛ ਬਣ ਜਾਂਦਾ ਉਰੇ। ਪਹਿਲਾਂ ਤਾਂ ਟਾਈਮ ਤੋਂ ਹੁੰਦੇ ਸੀ, ਟਾਈਮ ਤਾਂ ਹੁੰਦੇ ਨਹੀਂ ਸੀ।
ਚੱਕੀ ਚਲਾ ਦਿੱਤੀ ਤੇ
ਹਾਂ, ਉਹ ਡਰ ਕੇ ਛੱਡ ਕੇ ਭੱਜ ਗਏ। ਵਹੀਂ ਬਣੀ ਦੇਖੀ ਹੈ ਲੋਕ ਨੇ।
ਅੱਛਾ, ਇਹੀ ਬਣੀ ਦੇਖੀ ਹੈ। ਇਤਿਹਾਸ ਬਾਰੇ ਆਪਾਂ ਅੱਜ ਗੱਲਬਾਤ ਕੀਤੀ, ਉਹਨਾਂ ਦੱਸਿਆ ਇਤਿਹਾਸ ਦਾ ਇੱਥੋਂ ਦਾ। ਤੇ ਮੈਂ ਹਾਂ ਰਣਜੀਤ ਸਿੰਘ, ਤੁਸੀਂ ਵੇਖੋ K1 Punjabi TV, Gurpreet Singh ਦੇ ਨਾਲ ਖਾਸ ਦੱਸਣਾ ਵਾ।
ਹਾਂ, ਹਾਂ। ਮੇਰਾ ਨਾਮ ਆਲਮ ਖਾਨ ਹੈ, ਸਨ ਆਫ ਇਕਰਾਮ ਅਲੀ ਖਾਨ।
ਹਾਂਜੀ।
ਸਾਡਾ ਇਹ ਪੀੜ੍ਹੀ ਚੋਂ ਆਇਆ ਸੀ।
ਠੀਕ ਹੈ।
ਹਾਂ। ਅੱਛਾ।
ਅੱਜ ਜੀ ਜਿਹੜੀ ਅੱਗੇ ਇਤਿਹਾਸ ਤੋਂ ਆਪਾਂ ਇਤਿਹਾਸ ਬਾਰੇ ਚਾਨਣਾ ਪਾਇਆ ਵਾ, ਅੱਜ ਹੋਰ ਇਤਿਹਾਸ ਬਾਰੇ ਚਾਨਣਾ ਪਾਵਾਂਗੇ ਇੱਥੋਂ ਦੇ ਸੇਵਾਦਾਰ ਨਾਲ। ਆਓ ਅੱਜ ਕਰਦੇ ਹਾਂ ਗੱਲ। ਹਾਂਜੀ, ਕੀ ਨਾਮ ਹੈ ਜੀ?
ਬਾਬਾ ਗੁਲਾਮ ਸਾਬਰ ਅਲੀ ਖਾਂ।
ਜੀ, ਇੱਥੋਂ ਦੇ ਇਤਿਹਾਸ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦਿੱਤੀ ਜਾਵੇ।
ਇਹ ਬਾਬਾ ਬਾਬਾ ਜੀ ਜਿਹੜੇ ਥੇ, ਇਹ ਕਾਬਲ ਦੇ ਰਹਿਣ ਵਾਲੇ ਥੇ। ਅੱਛਾ। ਇਹ ਕਾਬਲ ਤੋਂ ਉਰੇ ਆਏ ਥੇ। ਅੱਛਾ। ਕਾਬਲ ਤੋਂ ਪਹਿਲਾਂ ਇਹ ਆਏ ਮੁਲਤਾਨ। ਅੱਛਾ। ਮੁਲਤਾਨ ਤੋਂ ਫਿਰ ਇਹਨਾਂ ਦੀ ਡਿਊਟੀ ਲੱਗੀ ਮਲੇਰਕੋਟਲੇ। ਅੱਛਾ। ਇੱਥੇ ਇਹ ਇੱਕ ਟਿੱਬਾ ਥਾ, ਉੱਥੇ ਆ ਕੇ ਇਹ ਆਪਣੀ ਝੋਪੜੀ ਪਾ ਲਈ ਇਹਨਾਂ ਨੇ, ਆਹ ਜਗ੍ਹਾ ਪਰ। ਅੱਛਾ। ਤਾਂ ਜਦ ਪਾ ਲਈ ਝੋਪੜੀ, ਉਹਨਾਂ ਦਿਨਾਂ 'ਚ ਬਾਦਸ਼ਾਹ, ਦਿੱਲੀ ਦਾ ਬਾਦਸ਼ਾਹ ਜੰਗ ਲੜਨ ਆ ਰਿਹਾ ਥਾ, ਬਹਿਲੋਲ ਲੋਧੀ ਬਾਦਸ਼ਾਹ। ਤਾਂ ਉਹ ਆ ਰਹੀ ਥੀ ਫੌਜਾਂ, ਮੀਂਹ ਹਨੇਰੀ, ਬਾਰਿਸ਼ ਬਹੁਤ ਪੈ ਰਹੀ ਥੀ। ਤਾਂ ਉਹਨੇ ਆਪਣੇ ਵਜ਼ੀਰ ਨੂੰ ਕਿਹਾ ਬਾਦਸ਼ਾਹ ਨੇ ਕਿ ਦੇਖੋ ਜਾ ਕੇ ਕਿਤੇ ਟਿਕਾਣਾ ਹੋਵੇ। ਤਾਂ ਦੱਸਿਆ ਕਿ ਜੀ ਬਾਬਾ ਜੀ ਦੀ ਕੁਟੀਆ 'ਚ ਦੀਵਾ ਜਲਦਾ ਹੈ। ਉਹ ਆਏ ਕਿ ਬਾਬਾ ਜੀ, ਸਾਡੀ ਖਾਤਰ ਦੁਆ ਕਰੋ, ਅਸੀਂ ਜੰਗ ਜਿੱਤ ਜਾਈਏ। ਬਹਿਲੋਲ ਲੋਧੀ ਬਾਦਸ਼ਾਹ ਨੇ ਲੁਧਿਆਣਾ ਬਣਾਇਆ ਥਾ, ਉਸ ਬਾਦਸ਼ਾਹ ਨੇ। ਤਾਂ ਬਾਬਾ ਜੀ ਨੇ ਕਿਹਾ ਜਿੱਤੇਗਾ। ਤਾਂ ਬਾਦਸ਼ਾਹ ਨੇ ਇੱਕ ਘੋੜਾ ਬਾਬਾ ਜੀ ਨਜ਼ਰ ਕਰਤਾ, ਸੋਨੇ ਚਾਂਦੀ ਦੇ ਜ਼ੇਵਰ ਪਾ ਕੇ। ਤੁਹਾਡੇ ਮੇਰੇ ਵਰਗਾ ਫੱਕਰ ਆਇਆ, ਬਾਬਾ ਜੀ ਮੈਨੂੰ ਦੇ ਦੇ ਘੋੜਾ, ਲੈ ਜਾ ਵੀ।
ਠੀਕ ਹੈ।
ਉਹ ਬਾਦਸ਼ਾਹ ਨੂੰ ਲੱਗਿਆ ਪਤਾ ਕਿ ਮੇਰਾ ਘੋੜਾ ਦਿੱਤਾ ਹੋਇਆ ਨਜ਼ਰ ਅੱਗੇ ਦੇ ਦਿੱਤਾ ਕਿਸੇ ਨੂੰ ਬਾਬਾ ਜੀ ਨੇ, ਬਾਬਾ ਜੀ ਨੂੰ ਕਹੋ ਵਾਪਸ ਕਰਨ। ਉਹਨਾਂ ਦਾ ਵਜ਼ੀਰ ਬਾਬਾ ਜੀ ਕੋਲ ਆਇਆ, ਬਾਬਾ ਜੀ ਉਹ ਘੋੜਾ ਵਾਪਸ ਕਰੋ। ਕਹਿੰਦਾ ਵੀ ਐਂ ਕਰੋ, ਬਾਦਸ਼ਾਹ ਨੂੰ ਭੇਜੋ, ਉਹ ਘੋੜਾ ਲੈ ਜਾਵੇ ਆਪਣਾ ਆ ਕੇ, ਹੋਰ ਨਹੀਂ ਕਿਸੇ ਨੂੰ ਦੇਣਾ। ਬਾਦਸ਼ਾਹ ਆ ਗਿਆ, ਕਹਿੰਦੇ ਪੱਟੀ ਬੰਨ੍ਹੋ ਅੱਖਾਂ ਪਰ। ਜਦ ਦੇਖਿਆ ਬਾਦਸ਼ਾਹ ਨੇ, ਹਜ਼ਾਰਾਂ ਲੱਖਾਂ ਘੋੜੇ ਖੜ੍ਹੇ, ਉਹਦੇ ਨਾਲੋਂ ਹਸੀਨ ਜਿਹੜਾ ਇਹਨਾਂ ਦਾ ਘੋੜਾ ਥਾ ਬਾਦਸ਼ਾਹ ਵਾਲਾ, ਉਹ ਲਿੱਦੀ ਚੱਟਦਾ ਫਿਰੇ। ਬਾਦਸ਼ਾਹ ਨੇ ਪੈਰ ਫੜ ਲਏ ਕਿ ਬਾਬਾ ਜੀ ਮੈਨੂੰ ਮਾਫ਼ ਕਰ ਦਿਓ, ਮੈਨੂੰ ਨਹੀਂ ਪਤਾ ਥਾ ਤੁਸੀਂ ਐਡੇ ਪਹੁੰਚੇ ਹੋਏ ਹੋ। ਫੇਰ ਬਾਬਾ ਜੀ ਜਦੋਂ ਵਫਾਤ ਪਾਈ, ਆਹ ਦੀਵਾਰ ਇੱਕ ਰਾਤ ਚ ਬਣੀ ਆ।
ਇਹ ਕਿੰਨਾ ਲੋ ਦੀਵਾਰ?
575 ਸਾਲ, 1515 ਈਸਵੀ, ਦੇਸੀ ਸਾਲ।
ਇਹ ਕਿਸ ਤਰ੍ਹਾਂ ਦੀਵਾਰ ਜਿਹੜੀ ਕਿਸ ਤਰ੍ਹਾਂ ਬਣੀ ਹੈ?
ਜਿੰਨਾਤ ਨੇ ਬਣਾਈ ਹੈ। ਉਰੇ ਨੇੜੇ ਤੇੜੇ ਕੋਈ ਪੱਥਰ ਵੀ ਨਹੀਂ ਥੇ, ਨਾ ਹੀ ਇੱਥੇ ਕੋਈ ਉਹ ਟਰੱਕ ਟਰੁੱਕ ਥੇ ਉਸ ਜ਼ਮਾਨੇ 'ਚ, ਕੁਛ ਵੀ ਨਹੀਂ ਥਾ। ਇਹ ਜਿੰਨਾਤ ਨੇ ਬਣਾਈ ਹੈ ਰਾਤੋਂ ਰਾਤ। ਸਵੇਰਾ ਹੋਇਆ, ਮਾਈ ਨੇ ਚੱਕੀ ਝੋਕਤੀ, ਬੰਦ ਹੋ ਗਈ। ਤਾਂ ਬਾਬਾ ਜੀ ਨੇ ਇੱਥੇ ਕਿਆਮ ਕੀਤਾ, ਇੱਥੇ ਫਿਰ ਡਿਊਟੀ ਇਹਨਾਂ ਦੀ ਵਫਾਤ ਤੋਂ ਬਾਅਦ ਫਿਰ ਲੋਕ ਉਰੇ ਆ ਕੇ ਮੁਰਾਦਾਂ ਮੰਗਦੇ ਨੇ, ਉਹ ਲੋਕਾਂ ਦੀਆਂ ਪੂਰੀਆਂ ਹੁੰਦੀਆਂ।
ਹੋਰ ਕੀ ਕਹਿਣਾ ਚਾਹੁੰਦੇ, ਜਿਹੜੀ ਸੰਗਤ ਆਉਣ ਵਾਲੀ ਹੈ ਜਾਂ ਆਉਂਦੀ ਆ ਸੰਗਤ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ?
ਅਸੀਂ ਤਾਂ ਇਹੀ ਮੈਸੇਜ ਦੇਵਾਂਗੇ ਵੀ ਇਹ ਬਹੁਤ ਬੜਾ ਦਰਬਾਰ ਹੈ, ਇੱਥੇ ਨਿਹਚਾ ਨਾਲ ਆਓ, ਨਿਹਚਾ ਨਾਲ ਮੰਗੋ, ਤੁਹਾਡੀਆਂ ਮੁਰਾਦਾਂ ਪੂਰੀਆਂ ਹੋਣ।
ਜੀ, ਅੱਜ ਗੱਲ ਕਰਾਂਗੇ ਜਿਹੜੀ ਦੀਵਾਰ ਦੇ ਬਾਰੇ ਦੱਸਿਆ ਗਿਆ ਵਾ ਉੱਥੋਂ ਦੀ ਵੀ ਰਾਤੋਂ ਰਾਤ ਬਣੀ ਆ। ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਕਿ ਉੱਥੋਂ ਦੀਆਂ ਤਸਵੀਰਾਂ ਦਿਖਾਈਆਂ ਜਾਣ ਜਿਹੜੀ ਰਾਤੋਂ ਰਾਤ ਬਣੀ ਹੋਈ ਆ। ਮੈਂ ਉੱਥੋਂ ਦੇ ਕੈਮਰਾਮੈਨ ਨੂੰ ਆਪਣੇ ਨੂੰ ਕਹੂੰਗਾ ਵੀ ਉੱਥੋਂ ਦੇ ਆਹ ਬਣੀ ਗਈ ਆ, ਰਾਤੋਂ ਰਾਤ ਜਿਹੜੀ ਬਣੀ ਆ। ਜਦੋਂ ਚੱਕੀ ਗੇੜੀ ਗਈ ਆ, ਉਦੋਂ ਫਿਰ ਇਹ ਉੱਥੋਂ ਬੰਦ ਕੀਤੀ ਗਈ ਹੈ।